ਤੇ ਭਾਜੀ ਤੁਸੀਂ ਪਹਿਲਾਂ ਰੈਸਲਿੰਗ ਕਰਦੇ ਸੀ, ਫਿਰ ਕਬੱਡੀ ਵੱਲ ਆਏ, ਹਨਾ?
ਹਾਂਜੀ।
ਤੇ ਰੈਸਲਿੰਗ ਵੱਲ ਤੁਹਾਨੂੰ ਕੌਣ ਲੈ ਕੇ ਆਇਆ ਸੀ?
ਰੈਸਲਿੰਗ ਭਾਜੀ ਸਾਡੇ ਫੈਮਿਲੀ ਵਿੱਚ ਹੀ ਸੀ ਜਿੱਦਾਂ। ਮੇਰਾ ਪਹਿਲੋਂ ਤਾਇਆ ਇੰਡੀਆ ਵਿੱਚ ਘੁਲਦਾ ਹੁੰਦਾ ਸੀ। ਉਹ ਤੋਂ ਬਾਅਦ ਮੇਰਾ ਡੈਡੀ ਘੁਲਦਾ ਹੁੰਦਾ ਸੀ।
ਜੀ।
ਫਿਰ ਜਦੋਂ ਇੱਥੇ ਵੀ ਆ ਗਏ, ਇੱਥੇ ਵੀ ਜਿੱਦਾਂ ਕੰਮ ਵੀ ਕਰਨਾ ਪਿਆ, ਭਲਵਾਨੀ ਵੀ ਕੀਤੀ। ਫਿਰ ਉਹ ਤੋਂ ਬਾਅਦ ਮੇਰਾ ਬ੍ਰਦਰ ਆ ਬੜਾ, ਮੇਰੇ ਤੋਂ 9 ਸਾਲ ਬੜਾ ਜਿੱਦਾਂ।
ਜੀ।
ਫਿਰ ਉਹ ਲੱਗ ਗਿਆ, ਉਹਦੇ ਵੱਲ ਦੇਖ ਦੇਖ ਕੇ, ਉਹਦੀ ਕੁੱਟ ਖਾ ਖੂ ਕੇ ਮੈਂ ਵੀ ਤਗੜਾ ਹੋ ਗਿਆ ਜਿੱਦਾਂ।
ਕੁੱਟ ਖਾ ਕੇ ਜੀ?
ਹਾਂਜੀ। ਮੈਂ ਐਲਤੀ ਐਲਤੀ ਜਿਹਾ ਹੁੰਦਾ ਸੀ ਭਾਈ, ਮੈਂ ਛੋਟਾ ਹੁੰਦਾ ਕੁੱਟ ਬਹੁਤ ਖਾਂਦਾ ਹੁੰਦਾ ਸੀ ਮੈਂ।
ਜੀ ਜੀ ਜੀ। ਤਾਇਆ ਜੀ ਦਾ, ਫਾਦਰ ਸਾਹਿਬ ਦਾ ਤੇ ਬ੍ਰਦਰ ਦਾ, ਇਹਨਾਂ ਦੇ ਨਾਂ ਜ਼ਰੂਰ ਮੈਂਸ਼ਨ ਕਰ ਦਿਓ।
ਇਹ ਮੇਰੇ ਤਾਏ ਦਾ ਨਾਂ ਸੀਗਾ ਗਿੰਦੋ ਭਲਵਾਨ ਦਾ ਨਾਂ ਤੋਂ ਜਾਣਿਆ ਜਾਂਦਾ ਸੀ ਰੁੜਕੀ ਤੋਂ।
ਜੀ।
ਮੇਰੇ ਡੈਡੀ ਦਾ ਨਾਂ ਹਰਭਜਨ ਸਿੰਘ ਕੂਨਰ।
ਜੀ।
ਭਜੀ ਪਹਿਲਵਾਨ ਉਹਨੂੰ ਸੱਦਦੇ ਹੁੰਦੇ ਸੀ।
ਜੀ ਜੀ ਜੀ।
ਤੇ ਉਹ ਜਿੱਦਾਂ 2015 ਚ ਪੂਰੇ ਹੋ ਗਏ ਸੀ ਇੱਥੇ ਇੰਗਲੈਂਡ ਹੀ।
ਜੀ।
ਤੇ ਮੇਰੇ ਬ੍ਰਦਰ ਦਾ ਨਾਂ ਗੁਰਚੇਤਨ ਸਿੰਘ ਕੂਨਰ।
ਜੀ।
ਹਾਂਜੀ ਹਾਂਜੀ।
ਤੇ ਰੈਸਲਿੰਗ ਕਿੰਨਾ ਚਿਰ ਟਾਈਮ ਕੀਤੀ ਤੁਸੀਂ?
ਰੈਸਲਿੰਗ ਤਾਂ ਭਾਈ ਹਜੇ ਵੀ ਨਹੀਂ ਛੱਡੀ ਤੇ ਹਜੇ ਵੀ ਕਰੀ ਜਾਂਦੀ ਹੈ। ਮੈਂ ਸਟਾਰਟਿੰਗ ਕੀਤੀ 10 11 ਸਾਲਾਂ ਦਾ ਸੀ ਉਦੋਂ।
ਜੀ।
ਤੇ ਮੇਰਾ ਬ੍ਰਦਰ ਨਾਲ, ਡੈਡੀ ਮੇਰੇ ਨਾਲ ਹੀ ਲੈ ਜਾਂਦਾ ਹੁੰਦਾ ਸੀ ਟੂਰਨਾਮੈਂਟਾਂ ਤੇ ਮਿਹਨਤ ਕਰਨ ਜਾਂ ਕਲੱਬਾਂ 'ਚ ਜਿੱਦਾਂ।
ਜੀ ਜੀ।
ਉੱਥੇ ਹਲਤਾ ਉਲਤਾ ਕਰਕੇ ਆ ਜਾਣਾ। ਫੇਰ ਜਦੋਂ ਮਾੜਾ ਮੈਂ 13 14 ਸਾਲਾਂ ਦਾ ਹੋਇਆ, ਮੈਂ ਥੋੜ੍ਹਾ ਸੀਰੀਅਸ ਕਰਨ ਲੱਗ ਪਿਆ ਮਿਹਨਤ। ਤੇ ਬਾਕੀ ਇਦਾਂ ਹੌਲੀ ਹੌਲੀ ਤਕੜੇ ਹੋ ਗਏ ਇਹਦਾ ਭਾਈ।
ਜੀ।
Yeah.
ਤੇ ਉਸ ਤੋਂ ਬਾਅਦ ਕਬੱਡੀ ਵੱਲ ਕਿਵੇਂ ਆਉਂਦੇ ਹੋ? ਕੌਣ ਲੈ ਕੇ ਆਉਂਦਾ ਹੈ?
ਕਬੱਡੀ ਵੱਲ ਭਾਈ ਉਹ ਉਸ ਟਾਈਮ 'ਚ ਭਾਈ ਜਿੱਦਾਂ 95 96 ਵਿੱਚ ਜਿੱਥੇ ਵੀ ਕਬੱਡੀ ਦੇ ਮੈਚ ਹੁੰਦੇ ਸੀ, ਉੱਥੇ ਜਿੱਦਾਂ ਸੈਮੀ ਫਾਈਨਲ, ਫਾਈਨਲ ਤੋਂ ਪਹਿਲੋਂ ਪਹਿਲੋਂ ਰੈਸਲਿੰਗ ਦਾ ਮੈਚ ਕਰਾਉਂਦੇ ਹੁੰਦੇ ਸੀ।
ਜੀ।
ਤੇ ਅਸੀਂ ਉੱਥੇ ਰੈਸਲਿੰਗ ਕਰਨ ਜਾਂਦੇ ਹੁੰਦੇ ਸੀ ਕਬੱਡੀ ਟੂਰਨਾਮੈਂਟ 'ਚ।
ਜੀ।
ਤੇ ਉਹ ਤੇ 97 ਦੀ ਗੱਲ ਹੈ, ਮੈਨੂੰ ਹਜੇ ਵੀ ਚੇਤਾ ਭਾਈ, ਉਹ ਮੇਰੇ ਡੈਡੀ ਦਾ ਫਰੈਂਡ ਜਿੱਦਾਂ ਕਬੱਡੀ ਲੈਜੈਂਡ ਭਜੀ ਖੇਰਾਂ ਵਾਲਾ ਜੀ ਆ।
ਹਾਂਜੀ।
ਉਹਨਾਂ ਦੀ ਟੀਮ ਸੀਗੀ ਗਲਾਸਗੋ ਦੀ। 97 ਦੀ ਗੱਲ ਆ। ਤੇ ਉਹਨਾਂ ਦੇ ਸਟਾਪਰਾਂ ਦੇ, ਦੋ ਤਿੰਨ ਸਟਾਪਰਾਂ ਦੇ ਸੱਟਾਂ ਲੱਗੀਆਂ ਸੀ।
ਜੀ।
ਮੈਂ ਉਦੋਂ 16 17 ਸਾਲਾਂ ਦਾ ਸੀ ਭਾਈ, ਜਿੱਦਾਂ ਹਾਈਟ ਤਾਂ ਸੀਗੀ, ਉਦਾਂ ਮੈਂ ਜਿੱਦਾਂ ਪਤਲਾ ਜਿਹਾ ਸੀ ਜਿੱਦਾਂ। ਤੇ ਉਹ ਮੇਰੇ ਡੈਡੀ ਦਾ ਜਿੱਦਾਂ ਉਹਨੇ ਕਾਫੀ ਫਰੈਂਡਸ਼ਿਪ ਸੀ ਕਈਆਂ ਸਾਲਾਂ ਤੋਂ, ਉਹ ਕਹਿੰਦਾ ਮੈਨੂੰ ਮੁੰਡਾ ਦੇਈਂ ਮਾੜਾ ਜਿਹਾ, ਮੈਂ ਸਟਾਪ ਲਾਈਨ ਪੂਰੀ ਕਰਨੀ ਹੈ ਜਿੱਦਾਂ।
ਜੀ।
ਤੇ ਮੈਂ ਤਾਂ ਐਲਤੀ ਜਿਹਾ ਸੀਗਾ, ਮੈਨੂੰ ਵਧੀਆ ਬਹੁਤ ਲੱਗਾ ਜਿੱਦਾਂ। ਮੈਂ ਕਿਹਾ ਠੀਕ ਹੈ ਠੀਕ ਹੈ, ਮੈਂ ਟੱਪ ਕੇ ਅੰਦਰ ਜਿੱਦਾਂ ਗਰਾਊਂਡ 'ਚ ਵੜ ਗਿਆ।
ਜੀ।
ਤੇ ਜਦ ਮੈਂ ਦੇਖਿਆ ਭਾਈ ਉਹ ਰੇਡਰ ਤਾਂ ਬਹੁਤ ਲਾਗੇ ਖੜੇ ਸੀ ਤੇ ਮੇਰਾ ਅਟੈਕ ਉਦੋਂ ਹੁੰਦਾ ਸੀ ਜਿੱਦਾਂ ਗਿੱਟਿਆਂ ਨੂੰ ਲੱਗਣ ਦਾ। ਜਿੱਦਾਂ ਬਾਅਦ 'ਚ ਵੀ ਉਹੀ ਰਿਹਾ ਜਿੱਦਾਂ ਮੇਨ, ਮੈਨੂੰ ਕਬੱਡੀ ਦੇ ਦਾਅ ਤਾਂ ਨਹੀਂ ਸੀ ਆਉਂਦੇ।
ਜੀ।
ਤੇ ਮੈਂ ਜਿੱਦਾਂ ਭਾਰੇ ਜਿਹੇ ਰੇਡਰ ਸੀ, ਮੈਂ ਗਿੱਟਿਆਂ ਤੋਂ ਫੜ ਕੇ ਫੜੀ ਗਿਆ ਜਿੱਦਾਂ। ਮੈਨੂੰ ਬਹੁਤ ਜਿੱਦਾਂ ਇੰਜੋਏ ਜਿਹਾ ਹੋਇਆ ਜਿੱਦਾਂ ਤੇ ਫਨ ਜਿਹਾ ਲੱਗਾ ਜਿੱਦਾਂ। ਮੈਂ ਕਦੀ ਖੇਡਿਆ ਵੀ ਨਹੀਂ ਸੀ ਉਦੋਂ ਪਹਿਲਾਂ।
ਜੀ।
ਕੱਲੀ ਰੈਸਲਿੰਗ ਕੀਤੀ ਸੀ। ਤੇ ਉਦੋਂ ਬਾਅਦ ਫਿਰ ਭਜੀ ਅੰਕਲ ਕਹਿੰਦੇ ਪਏ ਹਾਂ ਬਈ ਤੂੰ ਹੁਣ ਸਾਡੇ ਵੱਲ ਖੇਡਣਾ ਨੈਕਸਟ ਸਾਲ, ਤਿਆਰ ਹੋ ਜਾ।
ਜੀ।
ਤੇ that's it. ਕੁਦਰਤੀ ਸੀ ਭਾਈ, ਸਾਡਾ ਪਹਿਲੋਂ ਟਾਰਗੇਟ ਰੈਸਲਿੰਗ ਸੀ ਜਿੱਦਾਂ। ਤੇ ਆਹ ਤਾਂ ਕੁਦਰਤੀ ਮੈਂ ਖੇਡਣ ਲੱਗ ਪਿਆ ਐਕਸੀਡੈਂਟਲੀ ਜਿੱਦਾਂ।
ਜੀ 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 ਜੀ। ਇਹ ਕਿਹੜੇ ਸੰਨ ਦੇ ਵਿੱਚ?
1997।
ਜੀ।
ਯਾ।
ਤੇ ਉਸ ਟਾਈਮ ਤੇ ਜੇ ਦੇਖਿਆ ਜਾਵੇ ਹਨਾ ਜੀ, ਤੁਸੀਂ ਸਿੱਧਾ ਓਪਨ ਦੇ ਵਿੱਚ ਹੀ ਐਂਟਰੀ ਕੀਤੀ ਹੈ।
ਹਾਂਜੀ, ਉਹਨਾਂ ਟਾਈਮਾਂ 'ਚ ਭਾਈ ਨਾ ਤਾਂ ਅੰਡਰ 21 ਵਾਲੀ ਸੀਗੀ, ਅੰਡਰ 70 kg ਹੁੰਦੀ ਸੀ ਜਿੱਦਾਂ।
ਹਾਂਜੀ।
ਬਟ ਮੇਰੇ ਹਾਈਟ ਕਰਕੇ ਮੇਰਾ weight ਸੀਗਾ 90 ਕਿਲੋ ਜਿੱਦਾਂ। ਤੇ ਇਹ ਨਹੀਂ ਪਿਆ ਹਾਂ ਬਈ ਵੀ ਉਹਨੂੰ ਚਾਂਸ ਮਿਲਣਾ ਪਿਆ, ਚਾਂਸ ਜਿੱਦਾਂ ਲੈਣੇ ਪਏ ਜਿੱਦਾਂ। ਜੇ ਮੈਂ ਪਰਫਾਰਮੈਂਸ ਕੀਤੀ ਤਾਂ ਜਿੱਦਾਂ ਵਧੀਆ ਰਹਿ ਗਈ।
ਜੀ।
ਜਿੱਦਾਂ ਮੈਂ 97 ਸਟਾਰਟ ਕੀਤੀ, 98 99 ਤੱਕ ਮੈਂ ਜਿੱਦਾਂ ਵਧੀਆ ਖੇਡਣ ਲੱਗ ਪਿਆ, ਵਧੀਆ ਵਧੀਆ ਰੇਡਰ ਫੜਨ ਲੱਗ ਪਏ ਸੀ।
ਜੀ ਜੀ ਜੀ।
ਉਹ ਵੀ ਭਾਜੀ ਅੰਕਲ ਦੀ ਸਪੋਰਟ ਨਾਲ ਭਾਜੀ, ਉਹਨੇ ਹੈਲਪ ਬਹੁਤ ਕੀਤੀ ਉੱਦਾਂ।
ਤੇ ਫਿਰ ਦਾਅ ਪੇਚ ਕਿੰਨਾ ਸਿੱਖੇ ਕਬੱਡੀ ਵਾਲੇ?
ਦਾਅ ਪੇਚ ਉਹੀ ਭਾਈ ਆ ਜਿਹੜੇ ਰੈਸਲਿੰਗ ਵਾਲੇ। ਨਾ ਤਾਂ ਮੈਂ ਕਬੱਡੀ ਵਾਲੇ ਆਉਂਦੇ ਨਹੀਂ ਸੀ, ਨਾ ਮੈਂ ਜਿੱਦਾਂ ਨਾ ਮੈਨੂੰ ਗੁੱਟ ਫੜਨਾ ਆਉਂਦਾ ਸੀ।
ਜੀ।
ਜਾਂ ਮੈਂ ਗਿੱਟੇ ਨੂੰ ਲੱਗਦਾ ਸੀ, ਜਾਂ ਦੋਨਾਂ ਪੱਟਾਂ ਨੂੰ ਜਿਹੜੇ ਰੈਸਲਿੰਗ ਵਾਲੇ ਦਾਅ ਹੁੰਦੇ ਆ, ਜਾਂ ਇੱਕ ਰੈਸਲਿੰਗ ਵਾਲੇ ਜਿਹੜਾ ਧੌਣ ਤੇ ਹੱਥ ਰੱਖ ਕੇ ਤੇ ਠਿੱਬੀ ਮਾਰੀ ਦੀ ਆ, ਉਹ ਵੀ ਭਲਵਾਨੀ ਵਾਲਾ ਦਾਅ ਆ।
ਜੀ, ਜੀ।
ਜਾਂ ਫਿਰ ਮੋਹਰੇ ਹੋ ਕੇ ਜਿੱਦਾਂ ਰੇਡਰ ਦੇ ਬਗਲ 'ਚ ਹੱਥ ਪਾ ਕੇ ਦਾ ਇੱਕ ਧੌਣ ਤੇ, ਉਹ ਵੀ ਭਲਵਾਨੀ ਜਿੱਦਾਂ ਖੜ੍ਹੀ ਦਾ ਜਦੋਂ ਆਪਾਂ ਰੈਸਲਿੰਗ ਕਰੀ ਦੀ ਆ।
ਜੀ, ਜੀ, ਜੀ।
ਬਸ ਆਹ ਦਾਅ ਸੀ ਭਾਈ।
ਬਸ ਭਲਵਾਨਾਂ ਵਾਲੇ ਦਾਅ ਨਾਲ ਹੀ ਗਰਦ ਕੱਢ ਦਿੰਦੇ ਜੀ।
ਹਾਂਜੀ, ਹਾਂਜੀ।
ਜੀ। ਤੇ ਇੱਥੇ ਫਿਰ ਕਿਹੜੀਆਂ ਕਿਹੜੀਆਂ ਟੀਮਾਂ ਦੇ ਵਿੱਚ ਖੇਡੇ ਹੋ ਤੁਸੀਂ?
97 ਤੇ 98 ਵਿੱਚ ਗਲਾਸਗੋ ਵੱਲੋਂ, ਭਾਜੀ ਖੀਰਾਂ ਵਾਲੇ ਦੀ ਟੀਮ ਵੱਲੋਂ।
ਜੀ।
99 ਬਾਰਕਿੰਗ ਵੱਲੋਂ। 2000 ਵਿੱਚ ਬਰਮਿੰਘਮ ਵੱਲੋਂ।
ਜੀ।
ਮੈਂ ਸਾਰੀਆਂ ਦੱਸ ਦਵਾਂ?
ਹਾਂਜੀ, ਹਾਂਜੀ, ਸਾਰੀਆਂ ਦੱਸੋ ਜੀ।
ਤੇ 2000 ਬਰਮਿੰਘਮ ਵੱਲੋਂ, 2001 ਸਲੋ ਵੱਲੋਂ, 2002 ਚ ਸਾਊਥ ਹਾਲ ਵੱਲੋਂ, 3 ਵਿੱਚ ਟੈਲਫੋਰਡ ਵੱਲੋਂ, 4 ਵਿੱਚ ਵੀ ਟੈਲਫੋਰਡ ਵੱਲੋਂ, 5 ਵਿੱਚ ਵੋਲਵਰਹੈਂਪਟਨ ਵੱਲੋਂ, 6 ਵਿੱਚ ਵੀ ਵੋਲਵਰਹੈਂਪਟਨ ਵੱਲੋਂ।
ਜੀ। ਜੀ।
ਉਸ ਤੋਂ ਬਾਅਦ ਭਾਈ ਮੇਰੇ 2 ਕੁ ਸਾਲ ਗੈਪ ਪੈ ਗਏ, ਮੇਰੇ ਮੋਢਿਆਂ ਦੇ ਆਪਰੇਸ਼ਨ ਹੋਏ ਸੀ ਜਿੱਦਾਂ, ਤੇ ਇੱਕ ਮੇਰੇ ਗਿੱਟੇ ਦੇ ਆਪਰੇਸ਼ਨ ਹੋ ਗਿਆ ਸੀ।
ਜੀ।
ਫਿਰ ਉਸ ਤੋਂ ਬਾਅਦ ਮੈਂ 2009 ਚ ਖੇਡਿਆ ਸੀ ਮੁੜ ਕੇ ਡਰਬੀ ਵੱਲੋਂ।
ਜੀ, ਜੀ, ਜੀ।
ਤੇ ਫੇਰ ਮੋਢਿਆਂ ਦੇ ਫੇਰ ਆਪਰੇਸ਼ਨ ਹੋਏ ਮੇਰੇ, ਜਿੱਦਾਂ ਮੇਜਰ ਆਪਰੇਸ਼ਨ ਤਾਂ ਸੱਤ ਅੱਠ ਹੋ ਗਏ ਜਿੱਦਾਂ ਵੱਡੇ ਜਿੱਦਾਂ। ਚਾਰ ਤਾਂ ਮੋਢਿਆਂ ਦੇ ਆਪਰੇਸ਼ਨ ਹੋ ਗਏ ਸੀ।
ਜੀ, ਜੀ।
ਤੇ 11 ਚ ਫੇਰ ਡਰਬੀ ਵੱਲੋਂ, 12 ਚ ਸਲੋ ਵੱਲੋਂ, ਮੈਨੂੰ ਆਈ ਜਾਂਦਾ ਹੌਲੀ ਹੌਲੀ ਜਿੱਦਾਂ।
ਵਾਹ ਜੀ ਵਾਹ।
ਤੇ 13 ਚ ਸਲੋ ਵੱਲੋਂ, 14 ਚ ਵੋਲਵਰਹੈਂਪਟਨ ਵੱਲੋਂ।
ਜੀ।
ਤੇ 15 ਚ ਮੇਰਾ ਲਾਸਟ ਈਅਰ ਸੀਗਾ ਬਰਮਿੰਘਮ ਵੱਲੋਂ।
ਜੀ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਨਹੀਂ ਖੇਡੇ ਜੀ?
ਉਸ ਤੋਂ ਬਾਅਦ ਭਾਈ ਮੇਰੇ ਉਹ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ 15 ਚ। ਤੇ ਮੇਰਾ ਮੂਡ ਜਿਹਾ ਟੁੱਟ ਗਿਆ ਸੀ ਜਿੱਦਾਂ। ਉਹ ਹਰੇਕ ਟੂਰਨਾਮੈਂਟ ਜਾਂਦਾ ਹੁੰਦਾ ਸੀ ਦੇਖਣ ਦਾ। ਤੇ ਉਸ ਤੋਂ ਬਾਅਦ ਮੇਰਾ ਮੂਡ ਜਿਹਾ ਨਹੀਂ ਬਣਿਆ ਭਾਈ।
ਜੀ, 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 ਜੀ। ਚਲੋ ਹੁੰਦਾ ਹੀ ਹੈ ਨਾ, ਫਾਦਰ ਸਾਹਿਬ ਤਾਂ ਜਦੋਂ ਸਿਰ ਤੇ ਬੈਠੇ ਹੁੰਦੇ ਨੇ ਫਿਰ ਨਜ਼ਾਰੇ ਹੀ ਵੱਖਰੇ ਹੁੰਦੇ ਨੇ ਭਰਾ ਜੀ, ਹੈ ਨਾ? ਇਹਦੇ ਵਿੱਚ ਤਾਂ ਕੋਈ ਦੋ ਰਾਇ ਨਹੀਂ। ਸੋ ਜਦੋਂ ਬਾਈ ਤੁਸੀਂ ਪਹਿਲਾ ਟੂਰਨਾਮੈਂਟ ਖੇਡੇ ਹੋ ਨਾ, ਭਾਜੀ ਖੀਰਾਂਵਾਲ ਜੀ ਨੇ ਤੁਹਾਨੂੰ ਗਰਾਊਂਡ ਦੇ ਵਿੱਚ ਵਾੜ ਦਿੱਤਾ ਨਾ, ਤੇ ਉਹ ਕਿਵੇਂ ਰਿਹਾ ਤੁਹਾਡਾ?
ਹਾਂਜੀ।
ਕਿੰਨੇ ਜੱਫੇ ਲਾਏ ਸੀ ਉਹਦੇ ਚ?
ਉਹਨੇ ਜਿੱਦਾਂ ਮੈਂ ਕਿਹਾ ਮੈਨੂੰ, ਉਹਨੇ ਜਿੱਦਾਂ ਫਾਰਮੈਲਿਟੀ ਜਿਹੀ ਕੀਤੀ ਸੀ, ਜਿੱਦਾਂ ਕਰਕੇ ਉਹਨਾਂ ਪਲੇਅਰ ਦੇ ਸੱਟਾਂ ਲੱਗੇ ਸੀ। ਉਹ ਕਹਿੰਦਾ ਜੇ ਲੱਗਣਾ ਲੱਗ ਲੈ, ਤੇਰੀ ਮਰਜ਼ੀ ਹੈ, ਜਾਂ ਉੱਦਾਂ ਖੜਾ ਰਹਿ। ਤੇ ਮੈਂ ਕਿਹਾ ਇਹ ਤਾਂ ਵਧੀਆ ਬਹੁਤ ਹੈ, ਫਨ ਜਿਹਾ ਲੱਗਿਆ ਮੈਨੂੰ, ਈਜ਼ੀ ਜਿਹਾ ਲੱਗਾ, ਜਿੱਦਾਂ ਭਾਰੇ ਰੇਡਰ ਸੀ ਤੇ ਮੇਰੀ ਸਪੀਡ ਬਹੁਤ ਹੁੰਦੀ ਸੀ ਉਦੋਂ ਭਾਈ, ਜਦੋਂ ਮੈਂ ਪਤਲਾ ਜਿਹਾ ਹੁੰਦਾ ਸੀ। ਤੇ ਮੈਂ ਜਿੱਦਾਂ ਵੱਧ ਤੋਂ ਵੱਧ ਤਿੰਨ ਚਾਰ ਫੜ ਲਏ ਹੋਣੇ ਜਿੱਦਾਂ। ਏਦਾਂ ਨਹੀਂ ਮੈਂ ਕਹਿੰਦਾ ਪਿਆ ਨਾਮੀ ਰੇਡਰ ਜਿੱਦਾਂ, ਮੈਨੂੰ ਨਾਵਾਂ ਦਾ ਵੀ ਨਹੀਂ ਸੀ ਪਤਾ ਭਾਈ, ਮੈਨੂੰ ਕੋਈ ਨੌਲੇਜ ਹੀ ਨਹੀਂ ਸੀ ਕਬੱਡੀ ਜਿੱਦਾਂ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਅੰਕਲ ਕਹਿੰਦਾ ਤੂੰ ਮੂਹਰਲੇ ਸਾਲੇ ਤਿਆਰ ਹੋ ਜਾਣਾ ਬਸ ਫਿਰ। ਇੱਧਰੋਂ ਹੀ ਖੇਡਣਾ। ਤੇ 98 ਵਿੱਚ ਸਾਡੀ ਸਟਾਪ ਲਾਈਨ ਸੀਗੀ, ਭਾਜੀ ਅੰਕਲ ਖੀਰਾਂ ਵਾਲੀ, ਦੇਖ ਲਾ, ਨਾਲੇ ਉਹ 45 ਕੁ ਸਾਲਾਂ ਦਾ ਹੋਣਾ ਉਦੋਂ ਭਾਈ, ਤੇ ਉਹ ਉਦੋਂ ਵੀ ਫੜੀ ਜਾਂਦਾ ਸੀ ਅੰਗਰੇਜ਼ ਭੀਮੇ ਉਹਨਾਂ ਨੂੰ ਮੂਹਰੇ ਹੋ ਕੇ, ਦੇਖ ਲਾ।
ਵਾਹ ਜੀ ਵਾਹ।
ਮੇਰੇ ਕੋਲ ਵੀਡੀਓ ਹੈਗੀਆਂ ਹਾਲੇ ਵੀ ਪਈਆਂ।
ਵਾਹ ਜੀ ਵਾਹ।
ਦੇਖ ਲਾ ਕਿੰਨੀ ਏਜ ਨਾਲੇ ਕਿੰਨੇ ਮੂਹਰੇ ਤਕੜੇ ਰੇਡਰ ਸੀ। ਭਾਜੀ ਸੀਗਾ ਅੰਕਲ ਤੇ ਜਤਿੰਦਰ ਢਡਵਿੰਡੀ ਵਾਲਾ, ਵੀਰਾ ਸਿੱਧਵਾਂ ਵਾਲਾ ਤੇ ਮੈਂ ਸੀਗਾ ਚੌਥਾ ਸਟਾਪਰ ਸੀ।
ਜੀ, ਜੀ, ਜੀ।
ਟੀਮ ਤਾਂ ਜਿੱਦਾਂ ਠੀਕ ਸੀ, ਜਿੱਦਾਂ ਬਾਹਲੀ ਜਿੱਦਾਂ ਸਾਡੇ ਰੇਡਰ ਹਲਕੇ ਸੀ ਤਾਂ ਪੰਮੀ ਮਠੱਡਾ ਜਿੱਦਾਂ ਤੇ ਬਲਕਾਰਾ ਸੀਗਾ ਇੱਕ।
ਜੀ।
ਤੇ ਵਧੀਆ ਪਰਫਾਰਮੈਂਸ ਰਹੀ ਸੀ ਜਿੱਦਾਂ।
ਤੇ ਉਸ ਤੋਂ ਬਾਅਦ ਜੇ ਆਪਾਂ ਇੰਗਲੈਂਡ ਵੱਲੋਂ, ਇੰਗਲੈਂਡ ਦੀ ਟੀਮ ਦੇ ਵੱਲੋਂ ਹਨਾ, ਇੰਡੀਆ ਦੇ ਵਰਲਡ ਕੱਪ ਵੀ ਤੁਸੀਂ ਖੇਡੇ ਹੋ, ਟੋਰਾਂਟੋ ਦੇ ਵੀ ਖੇਡੇ ਹੋ, ਤੇ ਇਸ ਤੋਂ ਬਿਨਾਂ ਹੋਰ ਮੈਚ ਕਿੰਨੇ ਖੇਡੇ?
ਹਾਂਜੀ, ਹਾਂਜੀ ਹਾਂਜੀ, ਯਾ।
ਆਪਾਂ ਇਹਨਾਂ ਦੇ ਬੈਸਟਾਂ ਦੀ ਵੀ ਗੱਲ ਕਰਾਂਗੇ ਬਾਅਦ ਚ।
ਇਹ ਇੰਡੀਆ ਦਾ ਜਿਹੜਾ ਵਰਲਡ ਕੱਪ ਸੀਗਾ ਭਾਈ, ਉਹ 2011 ਚ ਤੇ 14 ਚ ਮੈਂ ਖੇਡਿਆ ਬਸ। ਤੇ ਜਿਹੜੇ ਟੋਰਾਂਟੋ ਕੱਪ ਮੈਂ ਖੇਡਿਆ 2000, 2000, 2001, 2, 3, 4, 5।
ਜੀ ਜੀ
ਉਸ ਤੋਂ ਬਾਅਦ ਮੈਂ 5 ਤੋਂ ਬਾਅਦ ਮੈਂ 13 ਚ ਖੇਡਿਆ ਮੁੜ ਕੇ।
ਜੀ, ਵਾਹ ਜੀ ਵਾਹ।
ਜੀ।
ਸੋ 2002, 2003, 2013 ਤੁਸੀਂ ਬੈਸਟ ਸਟਾਪਰ ਵੀ ਬਣੇ ਹੋ ਟੋਰਾਂਟੋ ਵਰਲਡ ਕੱਪ ਦੇ, ਹਨਾ ਜੀ?
ਹਾਂਜੀ, ਹਾਂਜੀ, ਹਾਂਜੀ ਹਾਂਜੀ।
ਤੇ ਜਿਹੜਾ 2002 ਵਾਲਾ, 3 ਵਾਲਾ, 13 ਵਾਲਾ, ਇਹ ਤੁਹਾਡੇ ਨਾਲ ਕਿਹੜੇ ਸੀ ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਜੀ?
ਹਾਂਜੀ, 2002 ਚ ਭਾਜੀ ਉਸ ਸਾਲ ਅਸੀਂ ਮੈਂ ਇੰਗਲੈਂਡ ਵੱਲੋਂ ਸੀ ਹਰੇਕ ਵਾਰ ਜਿੱਦਾਂ, ਤੇ ਜਿਹੜਾ ਸੀਜ਼ਨ ਇੱਥੇ ਇੰਗਲੈਂਡ ਖੇਡਿਆ ਸੀ, ਸਾਊਥ ਵੱਲੋਂ ਖੇਡੇ ਸੀ, ਤੇ ਸਾਰੇ ਕੱਪਾਂ 'ਚ ਜਿੱਦਾਂ ਅਸੀਂ ਸਾਰੇ ਕੱਪ ਜਿੱਤੇ ਸੀ।
ਹੂੰ
ਸਾਡੀ ਟੀਮ ਬਹੁਤ ਵਧੀਆ ਸੀ ਉਦੋਂ ਸਾਊਥ ਵੱਲੋਂ।
ਹੂੰ
ਤੇ ਉਸ ਤੋਂ ਬਾਅਦ ਫਿਰ ਇੰਗਲੈਂਡ ਜਿੱਦਾਂ ਉੱਥੇ ਟੋਰਾਂਟੋ ਕੱਪ ਤੇ ਗਏ, ਤੇ ਮੇਰੇ ਨਾਲ ਸੀਗਾ ਵੀਰਾ ਸਿੱਧਵਾਂ, ਪੰਮਾ ਰਾਮਗੜ੍ਹ ਅੰਕਲ, ਤੇ ਇੱਕ ਹੋਰ ਸੀ ਭਾਈ, ਮੈਨੂੰ ਚੇਤਾ ਨਹੀਂ ਜਿੱਦਾਂ, ਨਹੀਂ ਕੈਸ਼ ਚੀਮਾ ਸੀਗਾ, ਉਹ ਵੀ ਇੱਥੇ ਦਾ ਬੋਈ ਸੀ।
ਹੂੰ ਹੂੰ ਜੀ।
ਤੇ ਅਸੀਂ ਜਿੱਤ ਗਏ ਸੀ ਭਾਈ, ਉਹ ਵਧੀਆ ਪਰਫਾਰਮੈਂਸ ਰਹੀ। ਜਿੱਦਾਂ ਆਪਾਂ ਕਹਿੰਦੇ ਨਹੀਂ ਵੀ ਅਸੀਂ ਯੂਜ਼ ਟੂ ਹੋ ਗਏ ਜਿੱਤਣ ਨੂੰ, ਜਿੱਦਾਂ ਇੱਥੇ ਵੀ ਵਧੀਆ ਮੇਰਾ ਸੀਜ਼ਨ ਟੱਚ ਹੋ ਜਾਂ ਸੱਟ ਸੁੱਟ ਨਹੀਂ ਲੱਗੀ ਤੇ ਵਧੀਆ ਰਹਿ ਗਿਆ ਸੀ।
ਹੂੰ ਜੀ,
ਮੇਰੇ ਆਹ ਪ੍ਰੋਬਲਮ ਹੁੰਦੀ ਸੀ ਕਰਕੇ ਮੇਰੇ ਅਟੈਕ ਲੱਤਾਂ ਨੇ ਤੇ ਮੇਰੇ ਗੋਡੇ ਬਹੁਤ ਛੱਲ ਹੁੰਦੇ ਸੀ।
ਜੀ।
ਤੇ ਬਟ ਉੱਥੇ ਜਿੱਦਾਂ ਵਧੀਆ ਰਹਿ ਗਈ ਪਰਫਾਰਮੈਂਸ 2002 ਚ। ਤੇ ਮੇਰੇ ਭਰਾ ਹੀ ਕਹਿ ਲਾ ਜਿੱਦਾਂ ਮੰਗਾ ਮਿੱਠਾਪੁਰ, ਸੈਮੀਫਾਈਨਲ ਤੋਂ ਪਹਿਲਾਂ ਜਿੱਦਾਂ ਅਸੀਂ ਸੈਮੀਫਾਈਨਲ ਜਿੱਤ ਗਏ ਸੀ, ਤੇ ਦੂਜਾ ਸੈਮੀਫਾਈਨਲ ਮੈਂ ਦੇਖਦਾ ਤੇ ਉਹਨਾਂ ਜਿੱਦਾਂ ਮੇਰੀ ਉਦੋਂ ਪਹਿਲਾਂ ਹੈਲੋ ਸ਼ੈਲੋ ਸੀ ਜਿੱਦਾਂ ਕਰਕੇ, ਉਹ ਵੀ ਭਾਈ ਤਗੜਾ ਸੀ ਜਿੱਦਾਂ, ਫਰੈਂਡਸ਼ਿਪ ਤਾਂ ਬਾਅਦ ਚ ਹੀ ਬਣੀ ਜਿੱਦਾਂ ਸਾਡਾ।
ਹਾਂਜੀ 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 ਹਾਂਜੀ। ਅੱਛਾ ਜੀ।
ਤੇ ਉਹ ਦੇਖ ਲਾ ਸਪੈਸ਼ਲ ਆ ਕੇ ਮੈਨੂੰ ਕਿਹਾ ਵੀ ਮੈਂ ਤਾਂ ਕਿਹਾ ਵੀ ਫਾਈਨਲ ਚ ਆ ਜਿੱਦਾਂ ਮਰਜ਼ੀ ਹੋ ਜੇ ਜਿੱਤਣ ਦੀ ਟਰਾਈ ਕਰਨੀ ਹੈ। ਮੈਂ ਇਦਾਂ ਨਹੀਂ ਸੀ ਸੋਚਿਆ ਵੀ ਬੈਸਟ ਨਿਕਲਾਂ। ਉਹਨਾਂ ਕੇ ਕਿਹਾ ਵੀ ਬੈਸਟ ਸਟਾਪਰ ਦਾ ਪ੍ਰਾਈਜ਼ ਹੁੰਦਾ, ਤੈਨੂੰ ਪਤਾ ਵੀ ਇਹ ਉਦਾਂ ਹੀ ਨਹੀਂ, ਤੂੰ ਜ਼ੋਰ ਮਾਰਨਾ ਜਿੱਦਾਂ, ਤੇਰਾ ਬਹੁਤ ਵਧੀਆ ਚਾਂਸ ਹੈ ਬੈਸਟ ਨਿਕਲਣ ਦਾ।
ਜੀ। ਹਾਂਜੀ। ਤੁਹਾਨੂੰ ਪਤਾ ਨਹੀਂ ਸੀ?
ਮੈਨੂੰ ਨਹੀਂ ਸੀ ਪਤਾ ਵੀ ਕੋਈ ਪ੍ਰਾਈਜ਼ ਆ।
ਅੱਛਾ ਜੀ।
ਮੈਨੂੰ ਤਾਂ ਇਹ ਸੀ ਵੀ ਆਪਾਂ ਜਿੱਤਣਾ, ਮੈਂ ਇੰਗਲੈਂਡ ਦੀ ਟੀਮ ਵੱਲੋਂ ਆਪਾਂ ਜਿੱਤਣਾ ਹੈ, ਜਿੱਤਣਾ ਜਿੱਦਾਂ ਕੱਪ ਚੱਕਣਾ ਦਾ ਸੀ।
ਹੂੰ ਹਾਂਜੀ ਹਾਂਜੀ।
ਮੈਨੂੰ ਇਹ ਨਹੀਂ ਸੀ ਪਤਾ ਵੀ ਟੋਰਾਂਟੋ ਕੱਪ ਵੀ ਉਹਨਾਂ ਉੱਥੇ ਬੈਸਟ ਨਿਕਲਦਾ ਤਾਂ ਬਹੁਤ ਨਾਂ ਬਣਦਾ ਉਰੇ। ਤੇ ਉਹ ਆ ਕੇ ਮੈਨੂੰ ਦੱਸਿਆ ਸੈਮੀਫਾਈਨਲ ਤੇ ਫਾਈਨਲ ਚ ਬਾਅਦ, ਮੈਂ ਕਿਹਾ ਚਲੋ ਵੀ ਮੰਨ ਲੈਂਦੇ ਆ, ਠੀਕ ਹੈ।
ਵਾਹ ਜੀ ਵਾਹ।
ਫਿਰ ਮੈਂ ਜੇ ਉਹ ਨਾ ਕਹਿੰਦਾ ਤਾਂ ਮੈਂ ਵੀ ਇਹ ਪਤਾ ਨਹੀਂ ਹੁੰਦਾ, ਮੈਂ ਸ਼ਾਇਦ ਨਾ ਇੰਨਾ ਜਿੱਦਾਂ ਵਧੀਆ ਖੇਡਦਾ, I don't know.
ਹੂੰ
ਬਟ ਉਹ ਗੱਲ ਮੈਨੂੰ ਚੇਤੇ ਰਹੀ ਜਿੱਦਾਂ ਵੀ ਦੇਖ ਲਾ, ਨਹੀਂ ਤਾਂ ਉਹ ਬੰਦਾ ਉਦੋਂ ਸੋਚਦਾ, ਉਹ ਜਿੱਦਾਂ ਬਾਹਲੀ ਫਰੈਂਡਸ਼ਿਪ ਤਾਂ ਹੈ ਨਹੀਂ ਸੀ, ਬੰਦਾ ਸੋਚਦਾ ਵੀ ਮੈਨੂੰ ਕੀ, ਮੈਂ ਉਹਨੂੰ ਕਾਹਤੇ ਦਵਾਂ ਇਹਨੂੰ ਹੱਲਾਸ਼ੇਰੀ।
ਹੂੰ ਹਾਂ, ਮੈਂ ਕੀ ਲੈਣਾ ਜੀ। ਬਿਲਕੁਲ ਜੀ, ਬਿਲਕੁਲ।
ਉਹ ਗੱਲ ਮੈਨੂੰ ਚੇਤੇ ਹਜੇ ਵੀ ਹੈ ਜਾ।
ਵੀ ਮੰਗਾ ਮਿੱਠਾਪੁਰੀਆ ਭਾਜੀ ਨੇ ਤੁਹਾਨੂੰ ਹੌਸਲਾ ਦਿੱਤਾ ਵੀ ਨਹੀਂ ਏਦਾਂ ਕਰ।
ਹਾਂਜੀ। ਨਾਲੇ ਉਸ ਸਾਲ ਉਹ ਮੇਰੇ ਤੇ ਉਹਦੇ ਮੈਚ ਬਹੁਤ ਇੱਕ ਦੂਜੇ ਵਿਰੁੱਧ ਲੱਗੇ ਇੱਥੇ। ਮੈਂ ਤਾਂ ਸੋਚਦੇ ਪਏ ਹਾਂ ਬਈ ਜਿੱਦਾਂ ਬੋਲ ਚਾਲ ਹੈਲੋ ਸ਼ੈਲੋ ਦੱਸ ਹੀ ਟੁਰਿਆ ਵਾ, ਉਹ ਆਪਣੀ ਜਗ੍ਹਾ ਤਗੜਾ ਹੀ ਹੋ ਰਿਹਾ।
ਹੂੰ ਹਾਂਜੀ ਬਿਲਕੁਲ ਜੀ।
ਉਹਨਾਂ ਆ ਕੇ ਮੈਨੂੰ ਸਪੈਸ਼ਲ ਕਿਹਾ, ਜਿੱਦਾਂ ਮੈਂ ਦੇਖਦਾ ਸੀ ਮੈਚ ਪਹਿਲਾਂ ਤਾਂ ਮੈਂ ਉਦਾਂ ਹੀ ਹੈਰਾਨ ਪਏ, ਨਾਰਮਲੀ ਤਾਂ ਹੈਲੋ ਸ਼ੈਲੋ ਕਰੀਦੇ ਆ, ਅੱਜ ਮੇਰੇ ਨਾਲ ਗੱਲਾਂ ਕਰਨ ਡਿਆ ਜਿੱਦਾਂ।
ਵਾਹ ਜੀ ਵਾਹ, ਖੁਸ਼ੀ ਸੀ।
ਤੇ ਉਹ ਵੀ ਵਧੀਆ ਪਲੇਅਰ ਸੀ ਭਾਈ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਕਿੰਨੇ ਜੱਫੇ ਲਾਏ ਸੀ ਉਹ ਮੈਚ ਦੇ ਵਿੱਚ?
ਉਸ ਮੈਚ ਭਾਈ ਫਨ 6 ਜੱਫੇ ਸੀ ਭਾਈ।
ਜੀ।
ਹਾਂਜੀ ਹਾਂਜੀ। ਮੈਨੂੰ ਕਈਆਂ ਮੈਚਾਂ ਦਾ ਇਕੱਲੇ ਇਕੱਲੇ ਜੱਫੇ ਦਾ ਵੀ ਪਤਾ, ਬਟ ਕਈਆਂ ਦੀ ਮੈਨੂੰ ਮੈਮਰੀ।
ਤੇ ਜੀ ਜੀ ਜੀ।
ਤੇ ਰੇਡਰ ਤੁਹਾਡੇ ਨਾਲ ਮੇਰੇ ਖਿਆਲ ਹੈ ਵੀ ਆਪਣੇ ਰੇਡਰ
ਰੇਡਰ ਦੂਜੀ ਟੀਮ ਵੱਲੋਂ, USA ਦੀ ਟੀਮ ਵੱਲੋਂ ਕਾਕਾ ਕਾਰੀ ਸਾਰੇ।
ਕਾਕਾ ਕਾਰੀ ਸਾਰੀ ਜੀ।
ਹਾਂਜੀ ਹਾਂਜੀ ਹਾਂਜੀ, ਉਹ ਵੀ ਵਧੀਆ ਰੇਡਰ ਸੀ ਭਾਈ, ਪੂਰਾ ਨੰਬਰ 1 ਸੀ।
ਹਾਂਜੀ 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 ਹਾਂਜੀ, ਪੂਰਾ ਟੌਪ ਸੀਗਾ ਜੀ। ਹਾਂਜੀ, ਤੇ 2003 ਦਾ ਕਿਵੇਂ ਰਿਹਾ ਜੀ?
ਤਿੰਨ ਦਾ ਵੀ ਉਹੀ ਸਿਸਟਮ ਸੀ ਭਾਈ ਸਗਾ ਤੇ ਜਿੱਦਾਂ ਆਪਾਂ ਮੈਂ ਦੱਸਿਆ ਤੁਹਾਨੂੰ 2002 ਚ ਇੱਥੇ ਸੀਜ਼ਨ ਵਧੀਆ ਲੱਗਾ। ਤਿੰਨ ਚ ਮੇਰੇ ਇੱਥੇ ਜਿੱਦਾਂ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਮੇਰੇ ਰੈਸਲਿੰਗ ਟੂਰਨਾਮੈਂਟ, ਮੈਂ ਭਲਵਾਨੀ ਵੀ ਉਦੋਂ ਮੈਂ ਭਲਵਾਨੀ ਛੱਡੀ ਨਹੀਂ ਸੀ, ਮੈਂ ਕਬੱਡੀ ਵੀ ਖੇਡਦਾ ਸੀ ਤੇ ਰੈਸਲਿੰਗ ਵੀ ਕਰਦਾ ਸੀ।
ਜੀ ਜੀ ਜੀ।
ਤੇ ਇਕੱਲੀ ਮਿਹਨਤ ਨਹੀਂ, ਮੈਂ ਕੰਪੀਟੀਸ਼ਨ ਵੀ ਲੜਦਾ ਹੁੰਦਾ ਸੀ, ਮੈਂ ਇੰਡੀਆ ਵੀ ਜਾ ਕੇ ਲੜਦਾ ਹੁੰਦਾ ਸੀ। ਇੱਥੇ ਮੈਂ ਬ੍ਰਿਟਿਸ਼ ਚੈਂਪੀਅਨ ਹਾਂ ਕਈ ਵਾਰ ਇੰਗਲੈਂਡ ਵਿੱਚ।
ਹਾਂਜੀ।
ਤੇ ਮੇਰਾ ਡੈਡੀ ਕਹਿੰਦਾ ਵੀ ਇੰਗਲੈਂਡ ਜਿੰਨੇ ਮਰਜ਼ੀ ਵਾਰ ਜਿੱਤ ਲਓ, ਜਿਹੜਾ ਬੰਦਾ ਆਪਣੇ ਹੋਮ ਕੰਟਰੀ 'ਚ ਨਹੀਂ ਜਿੱਤ ਸਕਦਾ ਉਹ ਤਾਂ ਨਾ ਥੋੜ੍ਹਾ ਬਣਨਾ ਜਿੱਦਾਂ। ਤੇ ਡੈਡੀ ਦਾ ਜਿੱਦਾਂ ਡ੍ਰੀਮ ਸੀਗਾ ਵੀ ਉੱਥੇ ਜਾ ਕੇ ਵੀ ਘੁਲੇ ਜਿੱਦਾਂ ਉੱਥੇ ਹਰੇਕ ਸਾਲ ਜਾਈਦਾ ਸੀ, ਮੰਨਣਾ ਨੇ ਵੱਡਾ ਦੰਗਲ ਹੁੰਦਾ ਸੀ, ਹਕੀਮਪੁਰ ਹੁੰਦਾ ਸੀ, ਪਰਸਰਾਮਪੁਰ, ਹੋਰ ਵੀ ਇੱਕ ਦੋ ਜਿੱਦਾਂ ਬਹੁਤ ਵਧੀਆ ਹੁੰਦੇ।
ਹੂੰ। ਜੀ ਜੀ ਜੀ।
ਉਦੋਂ ਮੈਂ ਇੰਡੀਆ ਘੁਲ ਕੇ ਆ ਕੇ ਮੈਂ ਇੱਥੇ ਫੇਰ ਇੱਕ ਬ੍ਰਿਟਿਸ਼ ਚੈਂਪੀਅਨਸ਼ਿਪ ਸੀ ਅਪ੍ਰੈਲ ਵਿੱਚ, ਜਿੱਤ ਤਾਂ ਮੈਂ ਲਈ, ਬਟ ਮੇਰੇ ਗੋਡੇ ਤੇ ਬਹੁਤ ਜ਼ਿਆਦਾ ਸੱਟ ਲੱਗ ਗਈ, ਮੇਰੇ ਤੋਂ ਤੁਰ ਵੀ ਨਹੀਂ ਸੀ ਹੁੰਦਾ ਜਿੱਦਾਂ।
ਹੂੰ।
ਤੇ 3 ਵੀਕਾਂ ਬਾਅਦ ਸੀਜ਼ਨ ਇੱਥੇ ਸ਼ੁਰੂ ਸੀ।
ਜੀ।
ਹੁਣ ਨਾ ਮਿਹਨਤ ਕਰ ਹੋਈ ਤੇ ਪਰਫਾਰਮੈਂਸ ਵੀ, ਜੇ ਮੇਰੀ ਮਿਹਨਤ ਤੇ ਸਾਈਡ ਸੀ ਭਾਈ, ਅਸੀਂ ਸਾਰੇ ਉਮਰ ਜਿੱਦਾਂ ਨੈਚੁਰਲ ਖੇਡੇ।
ਹੂੰ।
ਮਿਹਨਤ ਦੇ ਸਾਈਡ ਤੇ ਮੈਂ ਜਿੱਦਾਂ ਕਈਆਂ ਨੇ ਕਿਹਾ ਵੀ ਜ਼ਿਆਦਾ ਮਿਹਨਤ ਕਰਦਾ ਸੀ ਤਾਂ ਸੱਟਾਂ ਲੱਗੀਆਂ, ਬਟ ਮੈਨੂੰ ਪਤਾ ਜਿਹੜਾ ਬੰਦਾ ਨੈਚੁਰਲ ਹੈ ਜਾਂ ਜਿਹੜਾ ਬੰਦਾ ਭਲਵਾਨੀ ਕਰਦਾ ਉਹ ਲਈ ਕਬੱਡੀ ਈਜ਼ੀ ਸੀ।
ਬਿਲਕੁਲ ਜੀ।
ਬਟ ਉਦੋਂ ਕਰਕੇ ਗੋਡੇ ਸੱਟ ਲੱਗਣ ਕਰਕੇ ਮਿਹਨਤ ਵੀ ਨਹੀਂ ਕਰ ਹੋਈ ਚੱਜ ਨਾਲ। ਸੀਜ਼ਨ ਵੀ ਮੇਰਾ ਜਿੱਦਾਂ ਐਵਰੇਜ ਜਿਹਾ ਨਿਕਲਿਆ, ਵਧੀਆ ਨਹੀਂ ਲੱਗਾ ਸੀਜ਼ਨ।
ਜੀ।
ਤੇ ਇਹ ਨਹੀਂ ਮੈਂ ਮੰਨਦਾ ਨਹੀਂ ਸੀ ਜਾਣ ਨੂੰ ਕੰਪ ਦੇ ਵੀ, ਮੇਰਾ ਜੀ ਕਰਦਾ ਸੀ ਮੈਂ ਲਾਸਟ ਈਅਰ ਦਾ ਬੈਸਟ ਨਿਕਲਿਆ, ਜੇ ਹੁਣ ਜਾ ਕੇ ਪਰਫਾਰਮੈਂਸ ਇਦਾਂ ਦੀ ਹੋਈ ਫਿਰ ਨਾਂ ਖਰਾਬ ਹੋਣਾ ਵਾਲਾ ਹੈਗਾ।
ਹੂੰ। ਹਾਂਜੀ ਹਾਂਜੀ।
ਉਹਨੇ ਮਨਾ ਕੇ ਮੈਨੂੰ ਲੈ ਗਏ ਵੀ ਕਹਿੰਦੇ ਚੱਲ ਉੱਦਾਂ ਹੀ ਆ ਜਾ। ਤੇ ਉੱਥੇ ਜਾ ਕੇ ਹਾਂ ਪਹਿਲਾ ਮੈਚ ਵੀ ਜਿਹਦਾ ਠੀਕ ਜਿਹਾ ਸੀ, 6 ਜੱਫੇ ਲੱਗ ਗਏ, ਦੇਖ ਲਾ ਕੁਦਰਤੀ ਭਾਈ ਲੱਕ ਹੁੰਦੀ ਬਰਾਬਰ।
ਫਾਈਨਲ ਦੇ ਵਿੱਚ?
ਯਾ ਨਹੀਂ ਨਹੀਂ, ਪਹਿਲੇ ਮੈਚ 'ਚ ਹੀ ਮੇਰੀ ਕੌਨਫੀਡੈਂਸ ਬਹੁਤ ਲੋ ਸੀ ਉਦੋਂ ਭਾਈ, ਸੱਟਾਂ ਕਰੇ ਮੇਰੇ।
ਪਹਿਲੇ ਜੀ, ਵਾਹ ਜੀ ਵਾਹ।
ਹੁਣ ਮੈਂ ਹੋਰ ਤਾਂ ਕੀ ਭਾਈ, ਜਦੋਂ ਮੈਂ ਵਧੀਆ ਹੋ ਗਿਆ ਸੀ, ਮੈਂ ਆਪ ਆਪਣੇ ਆਪ ਤੇ ਪ੍ਰੈਸ਼ਰ ਬਹੁਤ ਪਾਉਂਦਾ ਹੁੰਦਾ ਸੀ ਵੀ ਜਿੱਦਾਂ ਵੀ ਹੁਣ ਮੇਰੇ ਡੈਡੀ ਵੀ ਕਹਿੰਦਾ ਹੁੰਦਾ ਸੀ ਵੀ ਸਾਰੇ ਪਲੇਅਰ ਦੋ ਤਿੰਨ ਲਾਈ ਜਾਂਦੇ ਆ ਜੱਫੇ, ਆਪਾਂ ਕੰਮ ਐਕਸਟਰਾ ਕਰਨਾ ਜਿੱਦਾਂ।
ਹੂੰ। ਹਾਂਜੀ।
ਵੀ ਕਹਿੰਦਾ ਜੇ ਦੋ ਤਿੰਨ ਤਾਂ ਸਾਰੇ ਲਾਈ ਫਿਰਦੇ ਆ, ਫਿਰ ਤਾਂ ਤੂੰ ਬਾਕੀ ਨਾਲ ਵਰਗਾ ਹੋ ਗਿਆ। ਕਹਿੰਦਾ ਤੂੰ ਟਾਰਗੇਟ ਰੱਖਿਆ ਕਰ ਵੀ ਤੇ ਹਰੇਕ ਮੈਚ 10 ਲਾਉਣੇ ਜੱਫੇ। 10 ਤਾਂ ਨਹੀਂ ਸੀ ਲੱਗਦੇ, ਪਰ ਕਹਿੰਦਾ ਜੇ 10 ਨਹੀਂ ਤਾਂ 6-7 ਤਾਂ ਲੱਗੂਗੇ। ਤੇ ਜੇ ਮੇਰੇ ਦੋ ਤਿੰਨ ਲੱਗਦੇ ਹੁੰਦੇ, ਮੈਨੂੰ ਜਿੱਦਾਂ ਇਦਾਂ ਲੱਗਦਾ ਹੁੰਦਾ ਵੀ ਮੈਂ ਮਾੜਾ ਹੋ ਗਿਆ।
ਜੀ ਜੀ ਜੀ, ਮਤਲਬ ਆਪਣੇ ਆਪ ਨੂੰ ਲੱਗਦਾ ਵੀ ਆਪਾਂ ਵਧੀਆ ਨਹੀਂ ਖੇਡੇ ਜੀ।
ਮੈਂ ਹਾਂ ਹਾਂਜੀ ਹਾਂਜੀ ਹਾਂਜੀ।
ਜੀ ਜੀ।
ਤੇ ਉੱਥੇ ਦੇਖ ਲਾ ਪਹਿਲੇ ਮੈਚ ਸੀਗਾ 6 ਜੱਫੇ ਲੱਗੇ, ਮੈਂ ਕਿਹਾ ਚਲੋ ਜੀ ਵਧੀਆ ਹੋ ਗਿਆ।
ਹੂੰ।
ਉੱਪਰ ਦੀ ਮੀਂਹ ਪੈਣ ਲੱਗ ਪਿਆ, ਉਦੋਂ ਬਾਹਰ ਹੁੰਦਾ ਸੀ ਟੋਰਾਂਟੋ ਕੱਪ ਘਾਹ ਤੇ, ਮੀਂਹ ਪੈਣ ਲੱਗ ਪਿਆ ਤੇ ਮੇਰੇ ਲੱਤਾਂ ਨੂੰ ਲੱਗਣ ਲੱਗਦਾ ਸੀ, ਮੈਨੂੰ ਫੇਰ ਟੈਨਸ਼ਨ ਹੋ ਗਈ ਪਈ ਹੁਣ ਪੈਰ ਸਲਿੱਪ ਕਰੀ ਜਾਣੇ, ਬੰਦਾ ਕਿੱਦਾਂ ਫੜਨਾ।
ਜੀ। ਹੂੰ। ਹਾਂਜੀ।
ਜਾਨੂੰ ਕੁਦਰਤੀ ਸੈਮੀ ਫਾਈਨਲ ਏਦਾਂ ਲੰਘਾਤਾ, ਮੈਨੂੰ ਇੱਕ ਦੋ ਲੱਗੇ ਵੱਧ ਤੋਂ ਵੱਧ ਸੈਮੀ ਫਾਈਨਲ 'ਚ, ਮੀਂਹ ਬਹੁਤ ਪੈਂਦਾ ਸੀ।
ਜੀ।
ਸੈਮੀ ਫਾਈਨਲ ਨੂੰ ਫੇਰ ਜਿੱਦਾਂ ਮੀਂਹ ਹਟ ਗਿਆ ਤੇ ਘਾਹ ਵੀ ਉਦਾਂ ਦਾ ਸੀ ਜਿਹੜਾ ਜਿੱਦਾਂ ਛੇਤੀ ਸੁੱਕ ਗਿਆ ਸੀ ਜਿੱਦਾਂ। ਉੱਥੇ ਵਧੀਆ ਮੇਰੇ 4 ਜੱਫੇ ਸੀ ਫਾਈਨਲ 'ਚ ਫੇਰ।
ਫਾਈਨਲ ਜੀ।
ਹਾਂਜੀ ਹਾਂਜੀ।
ਜੀ।
ਤੇ ਉੱਥੇ ਮੈਂ ਫੇਰ ਬੈਸਟ ਨਿਕਲ ਗਿਆ ਸੀ, ਦੇਖ ਲਾ ਕੁਦਰਤੀ ਭਾਈ।
ਵਾਹ ਜੀ ਵਾਹ। ਤੇ ਬੈਸਟ ਰੇਡਰ ਸੀ ਮੇਰੇ ਖਿਆਲ ਤੁਹਾਡੇ ਨਾਲ ਭੀਮਾ ਜੀ ਤੇ?
ਨਹੀਂ, 2003 ਚ ਬੈਸਟ ਰੇਡਰ ਸੀਗਾ ਫੇਰ ਕਾਕਾ ਕਾਰੀ ਸਾਰੀ ਦੂਜੀ ਵਾਰ, ਤੇ ਉਹਨਾਂ ਜੁਆਇੰਟ ਸੀਗੇ ਭਿੰਦਰ ਨਵੇਂ ਪਿੰਡੀ।
ਹਾਂਜੀ। ਭਿੰਦਰ ਨਵਾਂ ਪਿੰਡ ਜੀ।
ਹਾਂਜੀ, ਉਹ ਸਾਡੇ ਵੱਲੋਂ ਖੇਡਦਾ ਸੀ ਇੰਗਲੈਂਡ ਵੱਲੋਂ।
ਜੀ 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 ਜੀ।
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਹੋਰ ਖਿਡਾਰੀ ਕਿਹੜੇ ਸੀਗੇ ਜੀ ਭਿੰਦਰ ਦੇ ਨਾਲ?
ਉਸ ਸਾਲ ਭਿੰਦਰ ਸੀਗਾ, ਦੁੱਲਾ ਸੌਰਖਪੁਰੀਆ ਸੀਗਾ, ਉਹ ਵੀ ਵਧੀਆ ਪਲੇਅਰ ਭਾਜੀ, ਤੇ ਸ਼ੌਕਤ ਅਲੀ ਸੀਗਾ ਪਾਕਿਸਤਾਨ ਤੋਂ।
ਹਾਂਜੀ। ਜੀ ਜੀ।
ਹਲਕਾ ਜਿਹਾ ਰੇਡਰ ਸੀ, ਸਪੀਡੀ ਜਿਹਾ ਸੀਗਾ ਜਿੱਦਾਂ। ਉਹ ਇੰਗਲੈਂਡ ਜ਼ਿਆਦਾ ਖੇਡਦਾ ਹੁੰਦਾ ਸੀ, ਸਾਡੇ ਨਾਲ ਉੱਥੇ ਕੱਪ ਤੇ ਜਾਂਦਾ ਹੁੰਦਾ ਸੀ। ਤੇ ਸਟਾਪਰ ਸੀਗੇ, ਮੈਂ ਸੀਗਾ, ਹਮਾਦ ਜੰਜੂਆ, ਵੱਡਾ ਜੰਜੂਆ।
ਹਾਂਜੀ ਹਾਂਜੀ।
ਤੇ ਵੀਰਾ ਸਿੱਧਵਾਂ। ਹਾਂਜੀ। ਤੇ ਪੰਮਾ ਰਾਮਗੜ੍ਹਾ ਅੰਕਲ।
ਜੀ ਜੀ ਜੀ।
ਹਾਂਜੀ, ਹਾਂਜੀ।
ਜੀ। ਤੇ ਉਸ ਤੋਂ ਬਾਅਦ ਤੁਸੀਂ 13, 14, 15 ਤੱਕ ਖੇਡੇ ਹੋ ਨਾ ਜੀ?
ਹਾਂਜੀ।
ਤੇ 15 ਤੋਂ ਬਾਅਦ ਗੈਪ ਪੈ ਗਿਆ, 13 ਦੇ ਵਿੱਚ ਦੁਬਾਰਾ ਖੇਡੇ ਹੋ ਨਾ?
ਹਾਂਜੀ, ਹਾਂਜੀ।
ਫਿਰ ਗੈਪ ਪੈਣ ਦਾ ਕੀ ਕਾਰਨ ਸੀ?
ਤੇ 2003 ਚ ਫੇਰ 4 ਵਿੱਚ ਫੇਰ ਜਿੱਦਾਂ ਟੋਰਾਂਟੋ ਕੱਪ ਖੇਡਿਆ ਤੇ 5 ਵਿੱਚ ਉਦੋਂ ਵੀ ਵਧੀਆ ਪਰਫਾਰਮੈਂਸ ਇੱਥੇ ਇੰਗਲੈਂਡ ਖੇਡ ਕੇ ਉੱਥੇ ਖੇਡਣ ਗਿਆ ਤੇ ਉੱਥੇ ਕੁਦਰਤੀ ਭਾਜੀ ਦੇਖ ਲਾ ਟੀਮ ਉਦੋਂ ਵੀ ਵਧੀਆ ਸੀ ਪ੍ਰੀਵੀਅਸ ਨਾਲੋਂ, ਤੇ ਅਸੀਂ ਸੈਮੀਫਾਈਨਲ ਹਾਰ ਗਏ ਦੋਨੇ ਵਾਰ, 4 ਤੇ 5 ਚ।
ਜੀ।
ਤੇ ਬੈਸਟ ਤਾਂ ਉਦੋਂ ਨਿਕਲਦਾ ਫਾਈਨਲ ਵਿੱਚ।
ਹਾਂਜੀ।
ਤੇ ਮੈਂ ਤਾਂ ਹੈਟ੍ਰਿਕ ਲਾਉਣਾ ਚਾਹੁੰਦਾ ਸੀ ਵੀ ਹਾਂ ਵੀ ਤਿੰਨ ਵਾਰ ਲਗਾਤਾਰ।
ਹਾਂਜੀ।
ਉਹ 4 ਚ ਵੀ ਰਹਿ ਗਿਆ ਸੁਪਨਾ ਤੇ 5 ਚ ਵੀ ਰਹਿ ਗਿਆ।
ਜੀ।
ਤੇ 6 ਚ ਮੇਰੇ ਗਿੱਟੇ ਤੇ ਜ਼ਿਆਦਾ ਸੱਟ ਲੱਗੀ, ਆਪਾਂ ਪੰਜਾਬੀ ਚ ਉਹਨੂੰ ਨਾੜਵਾ ਕਹਿੰਦੇ ਨਾ, ਪਿੱਛੋਂ ਗਿੱਟੇ ਤੋਂ।
ਹਾਂਜੀ ਹਾਂਜੀ।
ਇਹ ਟੁੱਟ ਗਿਆ ਸੀ ਭਾਈ ਮਿਹਨਤ ਕਰਦੇ ਦਾ।
ਜੀ।
ਇੱਥੇ ਸੀਜ਼ਨ ਦੇ ਵਿੱਚ ਹੀ ਇਦਾਂ ਮਿਹਨਤ ਕਰਦੇ।
ਹਾਂਜੀ।
ਇਹ ਜਦੋਂ ਫਿਰ ਵੱਡਾ ਆਪਰੇਸ਼ਨ ਹੋਇਆ।
ਜੀ।
ਮੇਰਾ ਘੱਟ ਤੋਂ ਘੱਟ ਸਾਲ ਜਿੱਦਾਂ ਗੈਪ ਪੈ ਗਿਆ ਸੀ। ਜਦੋਂ ਗੈਪ ਪਏ ਤੇ ਫਿਰ ਮੈਂ ਫੇਰ ਖੇਡਿਆ ਦੋ ਤਿੰਨ ਮੈਚ ਤੇ ਮੋਢੇ ਤੇ ਜ਼ਿਆਦਾ ਸੱਟ ਲੱਗੀ। ਦੋਨਾਂ ਮੋਢੇ ਦੇ ਆਪਰੇਸ਼ਨ ਹੋ ਗਏ 7 ਵਿੱਚ। ਫਿਰ 8 ਵਿੱਚ, 7 ਵੀ ਗੈਪ ਪੈ ਗਿਆ, 8 ਵਿੱਚ ਵੀ ਪੈ ਗਿਆ। ਮੈਂ ਮੁੜ ਕੇ ਜਾ ਕੇ 2009 ਚ ਖੇਡਿਆ ਸੀ ਭਾਈ, ਡਰਬੀ ਵੱਲੋਂ।
ਜੀ ਜੀ।
ਤੇ ਉਦਾਂ ਤਾਂ ਮੈਂ ਰਿਕਵਰ ਕਰ ਲਈ ਸੀ ਸੱਟਾਂ ਤੋਂ ਗਿੱਟੇ ਦੇ। ਇੱਕ ਤਾਂ ਮੈਂ ਅਟੈਕ ਲੱਤਾਂ ਵਾਲਾ ਸੀ, ਜਿਹੜਾ ਗਿੱਟੇ ਸੱਟ ਲੱਗੀ ਸੀ ਮੈਨੂੰ, ਉਦਾਂ ਤਾਂ ਠੀਕ ਸੀ, ਬਟ ਮੈਂਟਲੀ ਮੈਨੂੰ ਡਰ ਜਿਹਾ ਰਹਿੰਦਾ ਸੀ ਵੀ ਫੇਰ ਨਾ ਲੱਗ ਜੇ।
ਜੀ।
ਜਿੱਦਾਂ ਆਪਾਂ ਕਈ ਸੋਚ ਲਈਦਾ ਜਿਹੜੇ ਅੰਗ ਤੇ ਸੱਟ ਲੱਗੀ ਹੁੰਦੀ ਆ, ਉੱਪਰੋਂ ਮੋਢੇ ਦੇ ਆਪਰੇਸ਼ਨ ਹੋਏ ਸੀ ਭਾਈ।
ਜੀ।
ਕਈ ਮੈਚ ਤਾਂ ਮੈਂ ਉਦਾਂ ਹੀ ਲੰਘਾਤੇ ਬਿਨਾਂ ਲੱਤਾਂ ਤੋਂ ਲੱਗਣ ਤੋਂ, ਮੋਢਿਆਂ ਤੋਂ ਡਰਦੇ ਹੁੰਦੇ।
ਜੀ।
ਤੇ ਭਾਵੇਂ ਠੀਕ ਹੈ, ਮੈਨੂੰ ਲੱਗਦਾ ਵੀ ਫੇਰ ਖਰਾਬ ਹੋ ਜਾਣੇ। ਸਾਰਾ ਸੀਜ਼ਨ ਜਿੱਦਾਂ ਐਵਰੇਜ ਹੀ ਨਿਕਲਿਆ ਜਿੱਦਾਂ ਭਾਈ। ਤੇ ਫੇਰ 10 ਚ ਫੇਰ ਮੋਢਿਆਂ ਦੇ, ਦੋਨਾਂ ਮੋਢੇ ਦੇ ਫੇਰ ਆਪਰੇਸ਼ਨ ਹੋਏ, ਦੇਖ ਲਾ, ਚਾਰ ਹੋਏ ਟੋਟਲ ਆਪਰੇਸ਼ਨ ਮੋਢਿਆਂ ਦੇ।
ਜੀ।
ਤੇ ਨਾਲੇ ਜੇ ਸੋਚਿਆ ਜਾਵੇ ਮੇਰਾ ਅਟੈਕ ਸਾਰਾ ਮੋਢਿਆਂ ਦੇ ਸਹਾਰੇ ਸੀ, ਲੱਤਾਂ ਦਾ ਜੇ ਪ੍ਰੈਸ ਵੱਜਣੀ ਵਗੈਰਾ ਜਿੱਦਾਂ। ਤੇ 10 ਵਿੱਚ ਫੇਰ ਹੋਏ, 11 ਚ ਫੇਰ ਮੈਂ ਖੇਡ ਪਿਆ ਜਿੱਦਾਂ ਡਰਬੀ ਵੱਲੋਂ।
ਜੀ ਜੀ।
ਉੱਥੇ ਵਧੀਆ ਪਰਫਾਰਮੈਂਸ ਰਹੀ। ਉਸ ਸਾਲ ਮੇਰੀ ਸਟਾਪ ਲਾਈਨ ਸੀਗਾ, ਮੈਂ ਸੀਗਾ, ਸੰਦੀਪ ਨੰਗਲ ਅੰਬੀਆਂ। ਤੇ ਇੱਕ ਸ਼ੋਰਲੀ ਹੁੰਦਾ ਸੀ ਚਮਿਆਰੇ ਵਾਲਾ, ਸਪੀਡੀ ਸੀਗਾ ਸਟਾਪਰ।
ਜੀ ਜੀ।
ਤੇ ਇੱਕ ਮੁੰਡਾ ਗੋਰਾ ਵੀ ਸੀਗਾ ਨਾਲ। ਤੇ ਉਸ ਸਾਲ ਭਾਈ ਅਸੀਂ ਤਿੰਨ ਚਾਰ ਕੱਪ ਜਿੱਤ ਲਏ ਸੀ ਜਿੱਦਾਂ। ਟੀਮ ਤਾਂ ਸਾਡੀ ਸੀਗੀ ਜਿੱਦਾਂ ਮੀਡੀਅਮ ਜਿਹੀ, ਬਟ ਫੇਰ ਵੀ ਵਧੀਆ ਰਹਿ ਗਏ ਅਸੀਂ।
ਜੀ।
ਤੇ ਫਿਰ 12 ਚ ਕੈਨੇਡਾ ਸੀਜ਼ਨ ਲੱਗਾ ਸਾਡਾ। ਮੈਂ ਸੀਗਾ, ਮੰਗਾ ਬ੍ਰਦਰ, ਜਾਨੂ ਸਾਡੀ ਪੂਰੀ ਯਾਰੀ ਸੀ ਉਸ ਸਾਲ।
ਜੀ।
ਚਿਰਾਂ ਤੋਂ ਜਿੱਦਾਂ ਭਰਾਵਾਂ ਵਰਗਾ ਸਿਸਟਮ ਸੀ, ਜਿੱਦਾਂ ਮੰਗੇ ਨੇ ਕਿਹਾ ਪਿਆ ਚੱਲ ਆਪਾਂ ਉੱਥੇ ਹਾਂਜੀ, ਅਸੀਂ ਰੋਜ਼ ਗੱਲਾਂ ਕਰੀਦੀਆਂ ਭਾਈ ਫੋਨ ਤੇ।
ਹਾਂਜੀ, ਹਾਂਜੀ। ਹੁਣ ਵੀ ਯਾਰੀ ਆ ਤੁਹਾਡੀ ਪੱਕੀ?
ਉਹ ਜਦੋਂ ਇੱਧਰ ਆਉਂਦਾ ਸੀ, ਜਿੱਦਾਂ ਮਿਲਦੇ ਹੁੰਦੇ ਆ ਰੋਜ਼ ਜਿੱਦਾਂ। ਇਸ ਟਾਈਮ ਤਾਂ ਇੰਡੀਆ ਗਿਆ ਜਿੱਦਾਂ।
ਹਾਂਜੀ।
ਉਹਨੇ ਕਿਹਾ ਸੀ 12 ਚ ਵੀ ਚੱਲ ਸੀਜ਼ਨ ਉੱਥੇ ਖੇਡ ਆਈਏ ਕੈਨੇਡਾ, ਵੈਂਕੂਵਰ ਤੇ ਟੋਰਾਂਟੋ। ਤੇ ਮੈਂ ਸੀਗਾ, ਮੰਗਾ ਸੀ, ਤੇ ਇੱਥੇ ਦਾ ਬੋਈ ਉਹ ਦੀਪਕ ਕੋਹਲੀ, ਉਹ ਵੀ ਵਧੀਆ ਪਲੇਅਰ ਭਾਜੀ, ਸਟਾਪਰ। ਹਾਂਜੀ, ਹਾਂਜੀ। ਉੱਥੇ ਸੀਜ਼ਨ ਖੇਡੇ ਜਿੱਦਾਂ, ਵਧੀਆ ਸੀਜ਼ਨ ਰਹਿ ਗਿਆ ਸਾਡਾ।
2013 ਦਾ ਜੀ?
ਹਾਂਜੀ, ਹਾਂਜੀ। 12 ਦਾ। 13 ਚ ਫੇਰ ਮੈਂ ਮੁੜ ਕੇ ਇੱਥੇ ਸਲੋ ਖੇਡਿਆ, ਸਲੋ ਵੱਲੋਂ।
ਤੇ 14 ਚ ਵੋਲਵਰਹੈਂਪਟਨ, 15 ਚ ਫੇਰ ਜਦੋਂ ਮੈਂ 4-5 ਮੈਚ ਖੇਡਿਆ ਮੈਂ ਬਰਮਿੰਘਮ ਵੱਲੋਂ, ਤੇ ਉਧਰੋਂ ਮੇਰੇ ਜਿੱਦਾਂ ਡੈਡੀ ਦੀ ਡੈਥ ਹੋ ਗਈ ਸੀ। ਉੱਥੇ ਮੈਂ ਬਸ ਇਹ ਮਨ ਜਿਹਾ ਟੁੱਟ ਗਿਆ ਸੀ ਭਾਈ।
ਉਹਦੇ ਵਾਸਤੇ ਫਿਰ
ਸਗੋਂ ਤੇ ਉਹ ਜਿੱਥੇ ਮੇਰੇ ਨਾਲ ਜਾਂਦੇ, ਇੱਥੇ ਤਾਂ ਸਾਰੇ ਦੇਖਦਾ ਹੁੰਦਾ ਸੀ ਮੈਚ ਇੰਗਲੈਂਡ ਦੇ, ਉਹ ਤਾਂ ਬਾਹਰ ਵੀ ਮੇਰੇ ਨਾਲ ਜਾਂਦਾ ਹੁੰਦਾ ਸੀ ਭਾਈ, ਯੂਰਪ ਸਾਰੇ, ਅਮਰੀਕਾ, ਕੈਨੇਡਾ। ਜਿੱਦਾਂ ਉਹਦੇ ਨਾਲ ਜਿੱਦਾਂ ਉਹ ਮੇਰੀ ਸਪੋਰਟ ਬਹੁਤ ਕੀਤੀ ਜਿੱਦਾਂ।
ਜੀ ਜੀ ਬਿਲਕੁਲ ਬਾਈ।
ਹਾਂਜੀ ਹਾਂਜੀ।